ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਹੋਰ ਵਧੀਆ ਵਧੀਆ ਜੀ,
ਵਧੀਆ ਵਧੀਆ। ਬਾਕੀ ਵੀਡੀਓ ਸਾਡੇ ਵੇਖਣ ਵਾਲਿਆਂ ਨੂੰ ਸਾਰਿਆਂ ਵੀਰਾਂ ਭਰਾਵਾਂ ਨੂੰ ਵਿਸਾਖੀ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਵੀਰ ਜੀ।
ਤੁਹਾਨੂੰ ਮੁਬਾਰਕਾਂ ਹੋਣ। ਤੇ ਯਾਰ ਕਿਤੇ ਅੱਧੀ ਅੱਧੀ ਮੰਡੀ ਤੇ ਤੁਸੀਂ ਮੱਲੀ ਪੂਰੀ।
ਹਾਂਜੀ ਹਾਂਜੀ ਵੀਰ ਜੀ। ਇਹ ਗੁਰੂ ਰਾਮਦਾਸ ਦੀ ਭਾਈ ਕਿਰਪਾ ਨਾਲ ਜਿਹੜੀ ਗੱਲ ਕਰਨਾ, ਬਾਕੀ ਸੰਗਤਾਂ ਦੇ ਵੀਰਾਂ ਭਰਾਵਾਂ ਦੇ ਨਾਲ ਸਹਿਯੋਗ ਨਾਲ ਵੀਰ ਜੀ।
ਠੀਕ ਆ, ਕਿੰਨਾ ਮਾਲ ਲਿਆਂਦਾ ਐਤਕੀ ਫਿਰ?
ਹਾਂਜੀ ਜੀ। ਮਾਲ ਮੱਝਾਂ ਮੇਰੇ ਕੋਲ ਮੈਂ ਤੀਹ ਮੱਝਾਂ ਖੜੀਆਂ ਵੀਰ ਜੀ ਝੋਟੀਆਂ, ਤੇ ਬਾਰਾਂ ਤੇਰਾਂ ਵੱਛੀਆਂ ਖੜੀਆਂ ਵੀਰ ਜੀ ਆਪਣੇ ਕੋਲ।
ਅੱਛਾ ਅੱਛਾ, ਮਤਲਬ ਕਿ ਚਾਲੀ ਤੋਂ ਪੰਤਾਲੀ ਦੇ ਵਿੱਚ ਪਸ਼ੂ ਹੈਗੇ ਆ, ਪੰਤਾਲੀ ਨਗ ਦੇ ਲਾਗੇ ਬੰਨੇ ਮੰਡੀ 'ਚ।
ਹਾਂ, ਪੰਤਾਲੀ ਨਗ ਹੈਗੇ ਭਾਈ ਜਿਹੜੀ ਗੱਲ ਕਰਨੀ ਹਾਂ।
ਬਾਕੀ ਚਲੋ ਪੰਤਾਲੀ ਨਗ ਲਿਆਉਣੇ, ਇਹ ਵੀ ਸਾਂਭਣੇ, ਉਹ ਵੀ ਦੁੱਧ ਵਾਲੇ, ਤੇ ਇਹ ਵੀ ਚਲੋ ਥੋੜਾ ਦਿਲ ਰੱਖ ਕੇ ਕੰਮ ਕੀਤੇ ਜਾਂਦੇ ਆ।
ਹਾਂਜੀ ਹਾਂਜੀ। ਬਾਕੀ ਇਹ ਇਹਨਾਂ ਵੀ ਸੱਜਣ ਮਿੱਤਰ ਵੀਰ ਹੋਣੀ ਭਾਜੀ ਆਪਣੇ ਦੇ ਸੰਯੋਗ ਦੇ ਨਾਲ ਹੀ ਹੈ ਵੀਰ ਜੀ।
ਹਾਂਜੀ ਹਾਂਜੀ,
ਤੇ ਬਾਕੀ ਇਹਨਾਂ ਵੀ ਸਾਡੇ ਕੋਲ ਪੰਦਰਾਂ ਤੋਂ ਕਿਲੋ ਰੱਖ ਕੇ ਤੇ ਅੱਜ ਚੌਵੀ ਕਿਲੋ ਤੱਕ ਮੈਂ ਕੋਈ ਕੰਡਾ ਲਵਾ ਸਕਦਾ ਮੈਂ।
ਠੀਕ। ਅੱਜ ਮਤਲਬ ਕਿ ਮੰਡੀ ਦੀ ਸਭ ਤੋਂ ਮਹਿੰਗੀ ਮੱਝ ਵੀ ਆਪਣੇ ਕੋਲ ਹੀ ਆ।
ਹਾਂ ਭਾਈ, ਆਪਣੀ ਇੱਕ ਵੇਚੀ ਹੁਣ ਮੈਂ ਤਾਂ ਦੀ ਸਾਢੇ ਸੱਤ ਲੱਖ ਦੀ ਵੇਚੀ ਮੈਂ ਤਾਂ ਦੀ।
ਅੱਛਾ, ਇੱਕ ਸਾਢੇ ਸੱਤ ਲੱਖ ਦੀ ਵੇਚਤੀ ਆ ਤੇ ਇੱਕ ਅਜੇ ਹੋਰ ਆ, ਤੇ ਉਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਹਾਂ ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ। ਪੰਜੀ ਕਿਲੋ ਭਾਈ ਕੰਡਾ ਮਿਣ ਕੇ ਦੇਵਾਂਗੇ ਦੀਆਂ, ਐ ਕੰਡਾ ਲਵਾ ਕੇ ਦੇਵਾਂਗੇ ਭਾਈ।
ਮੌਕੇ ਤੇ ਤਿਆਰ ਆ। ਬਾਕੀ ਪੂਰੇ ਪੰਜਾਬ ਚੋਂ ਵੱਲਾ ਮੰਡੀ ਇੱਕ ਇਹੋ ਜਿਹੀ ਮੰਡੀ ਜਿੱਥੇ ਆਪਾਂ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਵੀ ਲਿਜਾ ਸਕਦੇ ਹਾਂ।
ਮੈਂ ਨਾ ਸਭ ਤੋਂ ਵਧੀਆ ਇੱਕ ਸਾਰਿਆਂ ਦੀ ਘਰ ਦੀ ਮੰਡੀ ਆ, ਤੇ ਕੋਈ ਧਾਰਾਂ ਵਾਲੀ ਮੰਡੀ ਨਹੀਂ ਵੀ ਧਾਰਾਂ ਮਾਰ ਕੇ ਲਓ, ਇਹ ਤਾਂ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਭਾਈ ਹੋ ਸਕਦੀ ਜਿਹੜੀ ਗੱਲ।
ਹਾਂਜੀ ਹਾਂਜੀ, ਧੋਖਾ ਧੜੀ ਦਾ ਕੰਮ ਨਹੀਂ ਇੱਥੇ ਹੁੰਦਾ ਹਨਾ, ਆਪਣਾ ਕੋਈ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਕੇ ਦੇਵੇ।
ਨਾ ਨਾ ਨਾ, ਕੋਈ ਕੋਈ ਇਹੋ ਜਿਹਾ ਕੰਮ ਨਹੀਂ ਹੋ ਸਕਦਾ। ਤਸੱਲੀ ਕਰਕੇ ਬਾਈ ਜਦੋਂ ਪੈਸੇ ਲੈਣੇ ਤਸੱਲੀ ਕਰਕੇ ਜਿੱਦਾਂ ਮਰਜ਼ੀ ਕੋਈ ਖੜ ਸਕਦਾ ਜੀ।
ਦਿਖਾਈਏ ਕੋਈ ਪਸ਼ੂ ਫਿਰ ਆਪਾਂ।
ਹਾਂਜੀ ਜੀ। ਇਹ ਦਿਖਾਉਂਦੇ ਬਾਈ ਬਾਈ ਕਿਲੋ ਇਹ ਟਾਈਮ ਦੇ ਕੰਡੇ ਵਾਲਾ ਦੁੱਧ ਤਿਆਰ ਹੈ ਬਾਈ।
ਬਾਈ ਲੀਟਰ ਤਿਆਰ ਬਿਲਕੁਲ।
ਹਾਂਜੀ ਹਾਂਜੀ
ਤੋਰੋ ਹਾਂ ਇੱਕ ਵਾਰੀ ਨਾ, ਬਾਕੀ ਸਾਰੀਆਂ ਤਾਂ ਨਹੀਂ ਤੋੜ ਕੇ ਵਿਖਾਈਆਂ ਜਾਣੀਆਂ, ਪਰ ਕੋਸ਼ਿਸ਼ ਕਰਾਂਗੇ ਵਿੱਚੋਂ ਇੱਕ ਇੱਕ ਦੋ ਦੋ ਇੱਕ ਦੋ ਚਾਰ ਪਸ਼ੂ ਤੁਹਾਨੂੰ ਤੋੜ ਕੇ ਦਿਖਾਉਣ ਦੀ, ਤੇ ਇੱਕ ਚੌਵੀ ਲੀਟਰ ਵਾਲੀ ਵੀ ਆਪਾਂ ਜ਼ਰੂਰ ਤੋੜ ਕੇ ਵਿਖਾਉਣੀ ਆ।
ਹਾਂਜੀ ਹਾਂਜੀ ਬਾਈ। ਤੇ ਪੰਜੀ ਕਿਲੋ ਵਾਲੀ ਭਾਈ ਹਾਜ਼ਰ ਆ, ਤੇ ਇੱਕ ਆ ਇਹਦੇ ਕੋਲ ਤੇਈ ਕਿਲੋ ਦੁੱਧ ਹਾਜ਼ਰ ਹੈ।
ਅੱਛਾ ਠੀਕ ਹੈ, ਚਲੋ ਪਹਿਲਾਂ ਇਹ ਤੋਰੀਏ।
ਹਾਂਜੀ, ਇਹਦੇ ਕੋਲ ਬਾਈ ਕਿਲੋ ਬਾਈ ਤੁਸੀਂ।
ਆਪਣੇ ਵੀਰੂ ਭਾਜੀ ਵੀ,
ਹਾਂ,
ਇਹਦੇ ਕੋਲ ਬਾਈ ਲੀਟਰ ਤਿਆਰ ਆ ਮੌਕੇ ਤੇ। ਚੰਗੇ ਟੌਪ ਕੁਆਲਿਟੀ ਦੇ ਪਸ਼ੂ ਆਏ ਜਿਹੜੇ ਸਾਰੇ, ਲੈ ਆਓ। ਬਾਕੀ ਚੰਗੇ ਸੋਚ ਤੋਂ ਪਰਾਂ ਦੇ ਪਸ਼ੂ ਜਿਹੜੇ ਵੱਲਾ ਮੰਡੀ 'ਚ ਆਏ ਹੁੰਦੇ ਆ। ਤੇ ਇਹਦੇ ਵੀਰ ਜੀ ਮੰਡੀ 'ਚ ਕੀ ਡਿਮਾਂਡ ਕਰਦੇ ਜੀ?
ਇਹਦੀ ਭਾਈ ਮੰਡੀ 'ਚ ਆਈਟਮ ਤੇ ਭਾਈ ਇਹਦੀ ਅਸੀਂ ਪੰਜ ਲੱਖ ਰੁਪਏ ਡਿਮਾਂਡ ਕਰਦੇ ਹਾਂ ਭਾਈ ਦੀਆਂ।
ਠੀਕ ਆ।
ਹਾਂਜੀ ਹਾਂਜੀ ਜੀ।
ਬਾਕੀ ਇਹ ਆ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ।
ਭਾਜੀ ਆਪਾਂ ਨੂੰ ਤੇ ਸ਼ੌਂਕ ਹੈ ਬਰੀਡਾਂ ਤੇ ਭਾਈ ਦੀਆਂ, ਤੇ ਸ਼ੁਰੂ ਤੋਂ ਹੀ ਭਾਜੀ ਜਿੰਨਾ ਵੀ ਕੰਮ ਕੀਤਾ ਆਪਾਂ ਬਰੀਡਾਂ ਤੇ ਕੀਤਾ, ਤੇ ਜੇ ਗਾਂ ਵਾਲੇ ਪਾਸੇ ਚੱਲ ਜਾਈਏ ਤਾਂ ਵੀ ਬਰੀਡ ਤੇ ਭਾਈ।
ਠੀਕ ਆ, ਠੀਕ। ਤੇ ਗਾਵਾਂ ਕਿੰਨੇ ਕੁ ਦੁੱਧ ਵਾਲੀਆਂ ਆਪਣੇ ਕੋਲ ਅੱਜ?
ਗਾਂ ਆਪਣੇ ਕੋਲ ਭਾਜੀ ਵੀਹ ਕਿਲੋ ਤੋਂ ਰੱਖ ਕੇ ਪੈਂਤੀ ਕਿਲੋ ਤੱਕ ਵੱਛੀ ਹਾਜ਼ਰ ਭਾਈ ਜਿਹੜੀ।
ਠੀਕ ਹੈ, ਚਲੋ ਉਹ ਵੀ ਦਿਖਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਗਦੀਪ ਭਾਈ ਦੇ ਉਤਰਾ ਹੀ ਚਲੋ ਸਾਰੇ ਵੀਰ ਜਾਣਦੇ ਹੀ ਆ।
ਚਲੋ ਫਿਰ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੋ ਨੰਬਰ ਤੇ, ਇਹ ਵੀ ਤੋਰੋ ਹੈ ਤੋਂ।
ਇਹ ਇਹ ਤਾਂ ਵੀਰ ਜੀ ਇੱਧਰ ਘੁਮਾਇਓ, ਸਾਢੇ ਪੰਜ ਕਿਲੋ ਦੀ ਗਾੜੀ ਹੋਊਗੀ ਤੇ ਬਿਜਲੀ ਘਰ ਹੀ ਭਾਈ ਬਣਿਆ ਪਿਆ, ਤੇ ਜਿਹੜੀ ਗੱਲ ਕਰਨ ਵਾਲੀ ਦੀ ਆ।
ਆਹ ਦੇਖ ਸਕਦੇ ਜੀ, ਪੂਰਾ ਬਿਜਲੀ ਘਰ ਹੀ ਬਣਾਇਆ। ਤੇ ਤੇ ਦੁੱਧ ਕਿੰਨਾ ਇਹਦੇ ਕੋਲ ਮੌਕੇ ਤੇ ਤਿਆਰ ਆ?
ਹਾਂਜੀ ਹਾਂਜੀ। ਦੁੱਧ ਕਾਲੀ ਖੋਲ ਦੁੱਧ ਭਾਈ ਇਹਦੇ ਕੋਲ ਆਈਟਮ ਤੇ ਤੇਈ ਕਿਲੋ ਕੰਡੇ ਵਾਲਾ ਹੋਊਗਾ ਖੁੱਲਾ ਡੁੱਲਾ ਭਾਈ ਦੀਆਂ।
ਸੂਈ ਨੂੰ ਕਿੰਨਾ ਚਿਰ ਹੋਇਆ?
ਸੂਈ ਨੂੰ ਭਾਈ ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਭਾਈ ਜੀ।
ਅੱਛਾ,
ਤੇਰਾਂ ਦਿਨ ਵੀਰੇ, ਤੇਰਾਂ ਕੁ ਦਿਨ। ਹਾਂਜੀ।
ਲੈ ਜਾ ਲੈ ਜਾ। ਬਾਕੀ ਕਮਾਲ ਦੇ ਜਿਹੜੇ ਨਗ ਆਉਂਦੇ ਆ ਇੱਥੇ ਜਿਹੜੇ ਵੱਲਾ ਮੰਡੀ 'ਚ, ਜਗਦੀਪ ਭਾਜੀ ਕੋ ਹਰ ਵਾਰੀ ਜਿਹੜਾ ਵਾ ਚੰਗੇ ਪਸ਼ੂ ਜਿਹੜੇ ਲਿਆਉਣੇ ਹੁੰਦੇ ਆ। ਸਭ ਤੋਂ ਜਿਹੜਾ ਵਾ ਮਹਿੰਗੇ ਪਸ਼ੂ ਅੱਜ ਵੀਰ ਜੀ ਹੁਣਾਂ ਦੇ ਅੱਡੇ ਤੇ ਹੀ ਆ।
ਸਾਰੇ ਤੇ ਨਹੀਂ ਆਪਾਂ ਤੋਰ ਕੇ ਤੁਹਾਨੂੰ ਦਿਖਾ ਸਕਦੇ, ਕੋਈ ਦੋ ਚਾਰ ਤੁਹਾਨੂੰ ਜ਼ਰੂਰ ਤੋਰ ਕੇ ਦਿਖਾਵਾਂਗੇ।
ਬਾਕੀ ਇਹ ਝੋਟੀ ਆ ਵੇਖੋ ਜੀ, ਬਾਕੀ ਸਿਰਾ ਟੌਪ ਕਲਾਸ ਝੋਟੀ।
ਤੇ ਹੋਰ ਵੀਰੂ ਭਾਈ ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਵਧੀਆ ਵਧੀਆ।
ਤੇ ਇਹਦਾ ਤੁਸੀਂ ਮੁੱਲ ਦੱਸ ਦਿਓ, ਮੰਡੀ 'ਚ ਕੀ ਕਰਦੇ ਜੇ?
ਮੁੱਲ ਭਾਈ
ਮੁੱਲ ਤੇ ਭਾਜੀ ਇਹੋ ਜਿਹੀਆਂ ਚੀਜ਼ਾਂ ਦਾ ਮੁੱਲ ਕਾਹਦਾ ਹੁੰਦਾ ਜੀ।
ਅੱਛਾ, ਕਿੰਨਾ ਕਿੰਨੀ ਡਿਮਾਂਡ ਰੱਖਣੀ ਇਹਦੀ?
ਹਾਂਜੀ
ਇਹ ਮੈਂ ਦੇ ਦਾਂਗੇ ਭਾਈ, ਇਹ ਚਾਰ ਲੱਖ ਦੀ ਦੇ ਦਾਂਗੇ ਭਾਈ।
ਚਾਰ ਲੱਖ ਦੀ।
ਹਾਂਜੀ।
ਹਾਂਜੀ।
ਆਹ ਦੇ ਸਕਦੇ ਜੇ।
ਬਾਕੀ ਵੇਖੋ ਜੀ, ਅਡਰ ਕੁਆਲਿਟੀ ਬਹੁਤ ਚੰਗੀ ਹੈ ਜੀ।
ਇਹ ਆ ਕਿ ਜਿਸ ਤਰ੍ਹਾਂ ਕਹਿੰਦੇ ਨਾ ਕਿ ਐਚ ਐਫ ਗਾਵਾਂ ਵਾਂਗੂ ਹਵਾਨਾ ਤਿਆਰ ਕੀਤਾ ਵਾ, ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਐਚ ਐਫ ਗਾਵਾਂ ਇਹਨਾਂ ਵਾਂਗੂ ਹਵਾਨੇ ਤਿਆਰ ਕਰਦੀਆਂ ਜਿਹੋ ਜਿਹੀਆਂ ਇਹ ਨਗੀਨੇ ਆ।
ਬਾਕੀ ਹਾਂਜੀ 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 ਸਹੀ ਗੱਲ ਹੈ। ਤੇ ਬਾਕੀ ਬਾਕੀ ਭਾਜੀ ਗੱਲ ਪਤਾ ਕੀ ਆ, ਬਾਕੀ ਜਿੱਦਾਂ ਮੰਨ ਲਓ ਆਪਾਂ ਕਈ ਬੰਦੇ ਆਪਾਂ ਵੀਡੀਓ ਵੇਖਦੇ ਆ, ਹਰੀਕੇ ਲਾਗੇ ਜਾ ਕੇ ਆ ਦਿੰਦੇ, ਆਪਾਂ ਹਰਿਆਣੇ 'ਚ ਪਹੁੰਚ ਗਏ, ਇੱਦਾਂ ਪਹੁੰਚ ਗਏ।
ਹਾਂਜੀ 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 ਠੀਕ।
ਮਾਲ ਦੀਦਾ ਇੱਥੋਂ ਜਿਹੜਾ ਬਰੀਡ ਵਾਲਾ, ਨਸਲ ਵਾਲਾ ਦੁੱਧ ਉਹਨੇ ਕੱਢਣਾ ਵਾ।
ਉਹ ਤੇ ਨਾਲੇ ਤੁਸੀਂ ਨਾਲੋਂ ਨਾਲ ਆਪਣੇ ਵੀ ਵੀਡੀਓ ਪਾਈ ਜਾਂਦੇ, ਪਤਾ ਲੱਗ ਜਾਂਦਾ ਵੀ ਉਧਰੋਂ ਹੀ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ। ਬਾਕੀ ਬਾਕੀ ਦੁੱਧ ਬਰੀਡ ਨੇ ਕੱਢਣਾ ਵਾ, ਤੇ ਜਿਹੜੀ ਆਪਾਂ ਇੱਥੋਂ ਹਰੀਕੇ ਲਾਗੋਂ ਫੜ ਕੇ ਆ ਦਿੰਦੇ ਥੱਲੇ ਚੌਵੀ ਕਿਲੋ ਹਰਿਆਣਾ ਆ ਗਿਆ, ਫਿਰ ਉਹ ਗੱਲ ਨਹੀਂ ਬਾਕੀ।
ਠੀਕ ਆ, ਚਲੋ ਆ ਵੀ
ਤੇ ਬਾਕੀ ਜਿਹੜੇ ਮੇਲੇ ਦੇ ਵਿੱਚ ਖੜੀਆਂ ਨੇ
ਬਾਕੀ ਭਾਈ ਬਾਕੀ ਭਾਈ ਜਿੰਨੀਆਂ ਵੀ ਆਪਣੇ ਕੋਲ ਹੈਗੀਆਂ ਨਾ
ਠੀਕ।
ਸੁਪਰ ਸਟਾਰ ਆ।
ਸੁਪਰ ਸਟਾਰ ਹੀ ਪਸ਼ੂ ਹੁੰਦੇ।
ਪੰਦਰਾਂ ਤੋਂ ਮੰਨ ਲਓ ਵੀ ਆਹ ਝੋਟੀਆਂ ਜਿੰਨਾ ਵੀ ਆ, ਜਿੱਦਾਂ ਆਹ ਝੋਟੀ ਦੀ ਗੱਲ ਕਰੀਏ ਭਾਜੀ,
ਹਾਂਜੀ ਹਾਂਜੀ।
ਹਾਂਜੀ,
ਇਹਦੇ ਕੋਲ ਵੀ ਇਸ ਟਾਈਮ ਤੇ ਭਾਜੀ ਐਮ ਉਨੱਤੀ ਦੀ ਆ ਭਾਈ, ਪਿਓਰ ਜਿਹੜੀ ਜਿਹੜੀ ਗੱਲ ਕਰਨ ਵਾਲੀ ਆ, ਤੇ ਵੀਹ ਕਿਲੋ ਐ ਕੰਡਾ ਲਵਾਉਂਦੀ ਭਾਈ, ਤਿਆਰ ਦੀਆਂ।
ਠੀਕ ਆ, ਤਿਆਰ ਬਿਲਕੁਲ ਵੀਹ ਲੀਟਰ।
ਤੇ ਆਹ ਝੋਟੀ ਨੂੰ ਅੱਜ ਸੂਈ ਨੂੰ ਭਾਈ ਛੇਵਾਂ ਸੱਤਵਾਂ ਦਿਨ ਆ, ਪੰਦਰਾਂ ਕਿਲੋ ਐ ਡੱਬੇ ਮਰਵਾ ਦੂ ਭਾਈ।
ਅੱਛਾ,
ਜਿਹੜੀ ਗੱਲ ਇਹ ਬਾਈ ਤੇਈ ਕਿਲੋ ਦੀ ਓੜ ਨਾਲ।
ਮੁੱਲ ਵੀ ਆਪਾਂ ਦੱਸੀ ਜਾਈਏ ਨਾਲੋਂ ਨਾਲ, ਮੰਡੀ ਵਾਲੇ ਮੁੱਲ ਦੱਸੇ।
ਮੁੱਲ ਭਾਈ ਇਦਾਂ ਲੱਗੀ ਆ, ਆਪਾਂ ਜਿੱਦਾਂ ਦਾ ਫੇਰ ਮਾਹੌਲ ਚੱਲੇ ਉਦਾਂ ਦਾ ਦੱਸਣਾ ਪੈਂਦਾ ਰੇ।
ਉਹੀ ਮੰਡੀ 'ਚ, ਚਲੋ ਮੰਡੀ 'ਚ ਕੀ ਕੀ ਮੁੱਲ ਚੱਲਦੇ ਆ, ਲੋਕਾਂ ਨੂੰ ਇਹ ਹੁੰਦਾ ਕਿ
ਹਾਂਜੀ, ਮੁੱਲ ਭਾਜੀ ਵੇਖੋ ਸਾਡੇ ਕੋਲ ਮੈਂ ਡੇਢ ਤੋਂ ਰੱਖ ਕੇ ਨਾ ਤੇ ਭਾਈ
ਹਾਂਜੀ
ਆ ਜਾ ਬਾਈ।
ਸੱਤ ਲੱਖ ਤੱਕ ਮੈਂ ਲੈ ਹੈਗਾ ਟਾਈਮ ਤੇ ਹੈਗੀ ਭਾਈ, ਜਿਹੜੀ ਗੱਲ ਕਰਿਆ।
ਠੀਕ ਆ, ਠੀਕ।
ਹਾਂਜੀ ਹਾਂਜੀ
ਤੇ ਆਹ ਬੂਰੀ ਮੱਝ ਇੱਕ,
ਪੂਰੀ ਸਪੈਸ਼ਲ ਹੈ ਜੀ।
ਹਾਂਜੀ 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 ਹਾਂਜੀ।
ਇਹਦਾ ਕਿੰਨਾ ਰੇਟ ਆ?
ਇਹ ਭਾਈ ਢਾਈ ਦੀ ਦੇ ਦਾਂਗੇ ਦੇਣੀ ਜੀ।
ਇਹ ਢਾਈ ਲੱਖ ਜਿਹੜਾ ਮੁੱਲ ਹੈ ਇਹਦਾ ਪੂਰਾ।
ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਆਪਾਂ ਤਿੰਨ ਸਾਢੇ ਤਿੰਨ ਮੁੱਲ ਕਰਾਈਏ, ਉਹ ਢਾਈ ਦੀ ਨੌ ਜੈਸੀ ਹੋਣੀ ਆ।
ਦੂਜਾ ਸੂਆ ਭਾਈ, ਦੁੱਧ
ਤੇ ਦੁੱਧ?
ਦੋ ਦੇ ਥੱਲੇ ਕੱਲ ਦੀ
ਕੱਲ ਸੂਈ ਭਾਈ ਦੇਣੀ,
ਅੱਛਾ, ਕੱਲ੍ਹ ਹੀ ਸੂਈ, ਕਿੰਨਾ
ਰਾਤ ਹੀ ਸੂਈ ਆ।
ਕੱਲ ਸੂਈ ਦੁੱਧ ਭਾਈ ਇਹ ਚਵਾਜੂ ਸਤਾਰਾਂ ਅਠਾਰਾਂ ਕਿਲੋ ਚਵਾਜੂ ਦੇਣੀ।
ਚ ਆ ਜਾਊਗੀ? ਠੀਕ ਆ, ਤੇ ਆਈ ਜਾਈਏ ਨਾਲੋਂ ਨਾਲ ਆਪਾਂ ਫਿਰ।
ਹਾਂਜੀ ਹਾਂਜੀ ਭਾਈ। ਹਾਂਜੀ,
ਇਹਦੇ ਕੋਲ ਕਿੰਨਾ ਜੇ?
ਇਹਦੇ ਕੋਲ ਭਾਈ ਸਤਾਰਾਂ ਕਿਲੋ ਝੋਟੀ ਕੋ ਦੁੱਧ ਤਿਆਰ ਦੇਣੀ।
ਸਤਾਰਾਂ ਲੀਟਰ ਤਿਆਰ ਮੌਕੇ ਤੇ।
ਹਾਂਜੀ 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 ਭਾਈ।
ਤੇ ਇਹਦਾ ਮੰਡੀ 'ਚ ਮੁੱਲ
ਇਹਦਾ ਭਾਈ ਮੁੱਲ ਤਿੰਨ ਲੱਖ ਰੁਪਏ ਕਰਦੇ ਨੇ।
ਤਿੰਨ ਲੱਖ।
ਹਾਂਜੀ ਹਾਂਜੀ।
ਤੇ ਆ ਜਿਹੜੀ ਆ?
ਇਹ ਭਾਈ ਝੋਟੀ ਚਾਰ ਦੰਦ ਪਲੂਣ ਆ, ਇਹਦੇ ਥੱਲੇ ਸਤਾਰਾਂ ਕਿਲੋ ਐ ਕੰਡੇ ਵਾਲਾ ਚਾ ਚੜਾਵਾਂ ਦੁੱਧ ਹੋਊਗਾ ਭਾਈ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਇਹਦਾ ਮੰਡੀ 'ਚ ਮੁੱਲ?
ਇਹਦਾ ਭਾਈ ਸਾਢੇ ਤਿੰਨ ਲੱਖ ਰੁਪਏ ਭਾਈ।
ਇਹਦਾ ਸਾਢੇ ਤਿੰਨ ਲੱਖ ਆ।
ਹਾਂਜੀ ਹਾਂਜੀ ਜੀ।
ਤੇ ਇੱਕ ਆ ਚੀਜ਼ ਆ।
ਇਹ ਭਾਈ ਝੋਟੀ ਸੂਈ ਆ ਤਾਜੀ ਬਿਲਕੁਲ ਦੀਆਂ।
ਠੀਕ ਆ,
ਇਹ ਝੋਟੀ ਨੂੰ ਸੂਈ ਨੂੰ ਅੱਜ ਭਾਈ ਪੰਜਵਾਂ ਦਿਨ ਆ, ਤੇ ਸਤਾਰਾਂ ਕਿਲੋ ਦੁੱਧ ਤਿਆਰ ਹੈ ਥੱਲੇ ਭਾਈ ਜੀ, ਸਤਾਰਾਂ ਕਿਲੋ ਤਿਆਰ ਹੈ ਭਾਜੀ।
ਠੀਕ ਆ। ਪੰਜਵੇਂ ਦਿਨ ਦੀ ਸੂਈ ਥੱਲੇ ਸਤਾਰਾਂ ਲੀਟਰ ਤਿਆਰ ਆ। ਤੇ ਇਹ
ਤੇ
ਬੱਚਾ ਬੱਚਾ ਮਗਰ ਐਮ ਉਨੱਤੀ ਦਾ ਵਾ,
ਕਿੰਨਾ ਚਵਾ ਜਾਊਗੀ?
ਹਾਂਜੀ,
ਇਹ ਚਵਾ ਕਿੰਨਾ ਜਾਊਗੀ?
ਆਹ ਸੱਤਰ ਪੰਜ ਸੱਤਰ ਦੀ ਆ।
ਇਹ ਭਾਈ ਵੀਹ ਤੋਂ ਪਲੱਸ ਜਾਊਗੇ ਨਹੀਂ।
ਠੀਕ ਆ। ਤੇ ਇਹਦਾ ਮੰਡੀ 'ਚ ਮੁੱਲ ਚਾਰ ਲੱਖ ਆ।
ਹਾਂਜੀ ਹਾਂਜੀ ਭਾਈ। ਇਹਦਾ ਮੰਡੀ ਦੇ ਵਿੱਚ ਚਾਰ ਲੱਖ ਰੁਪਏ ਦੇ। ਹਾਂਜੀ ਜੀ।
ਤੇ ਇੱਕ ਆ ਆਪਣੇ ਕੋ,
ਇਹ ਭਾਈ ਇਹ ਦੁੱਧ ਵਾਲਾ ਕੈਂਟਰ ਹੀ ਹੈ।
ਕਾਲੀ ਓਏ
ਇਹਦੇ ਬਾਰੇ ਆਪਾਂ ਹੁਣ ਕੀ ਕਹੀਏ,
ਹਾਂਜੀ, ਇਹ ਦੁੱਧ ਵਾਲਾ ਭਾਈ ਕੈਂਟਰ ਹੀ ਆ।
ਇਹ ਤੋਰ ਕੇ ਵਿਖਾਈਏ ਇੱਕ ਵਾਰੀ ਚੰਗੀ ਤਰ੍ਹਾਂ।
ਆ ਤੋਰੋ ਵੀ ਜੀ।
ਆਹ ਦੇਖ ਸਕਦੇ ਜੇ,
ਤੋਰ ਦੇ ਇਹਨੂੰ ਖੋਲ ਕੇ ਮੇਰਾ ਵੀਰੇ।
ਹਾਂਜੀ ਹਾਂਜੀ
ਇਹ ਪੱਚੀ ਕਿਲੋ ਦੁੱਧ ਹੈ ਇਹਦੇ ਥੱਲੇ,
ਤਿਆਰ ਬਿਲਕੁਲ,
ਹਾਂਜੀ ਹਾਂਜੀ ਹਾਂਜੀ
ਬਿਲਕੁਲ ਤਿਆਰ ਜਿਹੜਾ।
ਦੋ ਟਾਈਮ ਚੋਲੇ ਕੋਈ।
ਮੇਰਾ ਤਸੱਲੀ ਕਰ ਲੈ ਭਾਵੇਂ
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੇ।
ਦੋ ਦਾ ਵੀ ਚਾਰ ਡੰਗ ਭਾਵੇਂ ਚੋਲੇ।
ਬਾਕੀ ਰੌਣਕ ਜਿਹੜੀ ਪੂਰੀ ਲੱਗੀ ਮੰਡੀ ਦੇ ਵਿੱਚ। ਆਜੋ ਲੈ ਆਓ।
ਬਾਕੀ ਪੂਰੀ ਵੱਡੀ ਝੋਟੀ ਆ ਤੇ ਬੜੇ ਕਮਾਲ ਦੀ ਝੋਟੀ ਆ ਜਿਹੜੀ।
ਇਹ ਨਾ ਭਾਈ ਮੈਂ ਮੈਂ ਦੇਤੀ ਆਪਾਂ ਵੀਰ ਨੂੰ ਤੇ ਇਹ ਵੀ ਇਹ
ਅੱਛਾ, ਕਿੰਨਾਂ ਨੂੰ ਦੇਤੀ ਜੇ?
ਇਹ ਰੰਗੜ ਨਗਲ ਦਾ ਵੀਰ ਹੈ ਆਪਣੇ ਕੋਲ,
ਇਹ
ਠੀਕ ਆ।
ਸ਼ਿੰਦੂ ਵੀਰ।
ਸ਼ਿੰਦੂ ਵੀਰ ਦੀਆਂ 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 ਹਾਂ ਹਾਂਜੀ ਹਾਂਜੀ ਹਾਂ ਹਾਂਜੀ ਲੈਤੀ
ਹੋਰ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਤੇ ਮੱਝ ਲੈ ਲਈ ਫਿਰ? ਮੱਝ ਤੇ ਤੁਹਾਡੇ ਤੋਂ ਵੀ ਉੱਪਰ ਜਾਂਦੀ ਜੇ ਫਿਰ।
ਇਹ ਅੱਗੇ ਵੀ ਮੇਰੇ ਕੋਲ ਪੱਚੀ ਮਹੀਆਂ ਗਈਆਂ ਨੇ ਆਪਣੇ ਕੋਲ।
ਹਾਂਜੀ ਹਾਂਜੀ ਜੀ।
ਅੱਛਾ,
ਇਹੋ ਜਿਹੇ ਪੀਸ ਗਏ ਭਾਈ ਸਾਰੇ ਦੀਆਂ।
ਹਾਂਜੀ, ਇਹੋ ਪੀਸ ਬ੍ਰਾਂਡਡ ਪੀਸ
ਸਾਰੀਆਂ ਇਹੋ ਜਿਹੀਆਂ ਹੀ।
ਹਾਂ ਹਾਂਜੀ ਹਾਂਜੀ ਜੀ।
ਤੇ ਪਸ਼ੂ ਸਾਰੇ ਚੰਗੇ ਨਿਕਲਦੇ ਰਹੇ ਫਿਰ।
ਮੈਂ ਨਾ
ਸਾਰੇ ਚੰਗੇ ਸਾਰੇ।
ਤੇ ਇਹ ਕਿੰਨੇ ਦੀ ਮੱਝ ਫਿਰ ਦਿੱਤੀ ਭਾਜੀ ਆਪਾਂ ਇਹਨਾਂ ਨੂੰ?
ਇਹ ਮੂੰਹ ਸੁਣੋ ਇਹਨਾਂ ਦੇ ਕਿੰਨੇ ਦੀ ਦਿੱਤੀ ਆ? ਸਾਢੇ ਸੱਤ ਲੱਖ ਦੀ ਲਈ ਹੈ।
ਕਿੰਨੇ ਦੀ ਦਿੱਤੀ? ਸਾਢੇ ਸੱਤ ਲੱਖ ਦੀ ਖਰੀਦ ਲਈ ਆ।
ਹਾਂਜੀ
ਇਹ ਭਾਈ ਸਵੇਰ ਸਵੇਰ ਦਾ ਇਹਦਾ ਰੇਟ ਲੱਗਣ ਡਿਆ, ਇਹਨਾਂ ਦੀ ਵੀਡੀਓ ਡੀ ਕਰੀ ਜਾਂਦੇ ਤੇ।
ਜਿਹੜੇ ਇਹ ਨਹੀਂ ਕਿ ਸਾਢੇ ਸੱਤ ਲੱਖ ਮੰਗਣ ਦੇ ਆ, ਸੌਦਾ ਹੋ ਗਿਆ ਸਾਢੇ ਸੱਤ
ਬਾਕੀ ਭਾਈ
ਹਾਂਜੀ, ਬਿਲਕੁਲ
ਲੱਖ ਦਾ।
ਬਾਕੀ
ਸੌਦਾ ਹੋ ਗਿਆ,
ਅੱਛਾ
ਭਾਈ ਕਾਊਂਟਰ ਪੇਮੈਂਟ ਦੇਣੀ ਵੀਰ ਨੇ ਸਾਨੂੰ, ਤੇ ਜਿਹੜੀ ਗੱਲ ਕਰਨਾ ਕੈਸ਼ ਮੈਂ ਦਿੱਤੀ ਆਪਾਂ ਮੈਂ ਤੇ ਜੀ
ਅੱਛਾ ਅੱਛਾ, ਨਗਦੋਂ ਨਗਦ।
ਕੋਈ ਉਧਾਰ ਨਹੀਂ, ਕੋਈ ਰੁਪਈਏ ਦਾ ਉਧਾਰ ਨਹੀਂ ਕੀਤਾ ਵੀਰ।
ਕੋਈ ਉਧਾਰ ਸੁਧਾਰ ਨਹੀਂ ਭਾਈ ਜੀ।
ਅੱਛਾ ਠੀਕ ਆ।
ਹਾਂ
ਤੇ ਖੁਸ਼ ਪੂਰਾ ਮਨ?
ਹਾਂਜੀ, ਪੂਰਾ ਖੁਸ਼ ਆ ਮਾੜਾ ਨੇ ਢੋਲ ਢੋਲ ਵਜਾ ਕੇ ਇਹਨੂੰ ਉੱਥੋਂ ਕੱਢਣਾ ਵੀਰ
ਬਾਕੀ ਬਾਕੀ ਇੰਨੀ ਗੱਲ ਕਹੀ ਵੀਰ
ਅੱਛਾ
ਨੂੰ ਆਪਾਂ।
ਨੂੰ, ਇੱਥੇ ਤੰਬੂ ਥੱਲੇ ਸ਼ਾਮੇ ਵੀ ਖਾਲੀ ਕਰਾ ਲਾ ਤੇ ਸਵੇਰੇ ਦੋ ਤਿੰਨ ਟਾਈਮ ਕੰਡਾ ਲਵਾ ਲਾ, ਤੇ ਜੇ ਪਾਈਆ ਵੀ ਦੁੱਧ ਕੱਢ ਦਿਓ ਉਹਨੇ ਉਹਨੇ ਲੱਖ ਟੁੱਟਦੇ ਜਾਣਗੇ ਤੇ ਜੇ ਪੰਜੀ ਕਿਲੋ ਤੋਂ ਮੈਂ ਘੱਟ ਦੁੱਧ ਦੇ ਦੇ ਭਾਈ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ ਹਾਂਜੀ
ਕਿਲੋ ਦਾ ਲੱਖ ਰੁਪਈਆ ਗਿਆ ਨੂੰ ਵੀ ਜੇ ਕਿਲੋ ਦੁੱਧ ਘਟ ਗਿਆ ਤਾਂ ਲੱਖ ਰੁਪਈਆ ਉਹਦਾ ਡਾ ਦੀ ਇਹਨੂੰ
ਅੱਛਾ ਅੱਛਾ,
ਲੱਖ ਰੁਪਈਆ ਡਾਈ ਜਾਈ ਤੇਰੀ
ਕਿਲੋ ਮੂੰਹ ਤੇ
ਕਿਲੋ ਮਗਰ ਲੱਖ ਹੀ ਡਾਈ ਜਾਣਾ ਵਾ।
ਡਾਈ ਦਾ ਦੀ।
ਲੱਖ ਦਾ ਵਾਹ ਬਸ।
ਠੀਕ ਹੈ ਜੀ।
ਹਾਂਜੀ,
ਤੇ ਦੁੱਧ ਜਿਹੜਾ ਉਤਰਾ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਇਹ ਸੂਈ ਨੂੰ ਹਲੇ ਪੰਦਰਾਂ ਕੁ ਦਿਨ ਹੋ ਗਏ ਜੇ, ਬੱਚਾ ਅੱਗੇ ਬੱਝਾ ਵਾ।
ਅੱਛਾ ਠੀਕ ਆ।
ਹਾਂਜੀ, ਤੇ ਬਾਕੀ ਆਪਣੇ ਕੋਲ ਵਹਿੜਾਂ ਵੀ ਟੋਪ ਕਲਾਸ ਖੜੀਆਂ ਨੇ।
ਹਾਂਜੀ ਹਾਂਜੀ
ਤੇ ਬਾਕੀ ਦੂਜੀ ਗੱਲ ਕਰ ਲਈਏ, ਚਲੋ ਬਾਕੀ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਜਗਦੀਪ ਡੇਅਰੀ ਫਾਰਮ ਆਪਣਾ ਚੈਨਲ ਆ, ਤੇ ਝੋਟੀ ਟੌਪ ਤੋਂ ਟੌਪ ਜਿਹੜੀ ਆਪਣੇ ਫਾਰਮ ਤੇ ਵੀ ਜਿਹੜੀ ਆ ਦਸ ਪੰਦਰਾਂ ਬੱਝੀਆਂ ਰਹਿੰਦੀਆਂ, ਤੇ ਵੱਛੀਆਂ ਵੀ ਟੌਪ ਕਲਾਸ।
ਹਾਂਜੀ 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 ਹਾਂਜੀ,
ਜੇ ਵੱਛੀ ਵਾਲੇ ਪਾਸੇ ਹੋ ਜਾਈਏ ਤੇ ਉਹ ਵੀ ਬਰੀਡ ਤੇ ਲੈਣੀ ਆ, ਤੇ ਜੇ ਝੋਟੀ ਵਾਲੇ ਪਾਸੇ ਹੋ ਜਾਈਏ ਤੇ ਉਹ ਵੀ ਬਰੀਡ ਤੇ ਲੈਣੀ।
ਠੀਕ ਆ
ਹਾਂਜੀ ਹਾਂਜੀ,
ਆਜੋ
ਠੀਕ ਹੈ।
ਤੇ ਬਾਕੀ
ਬੈਠ ਦਿਖਾ ਦਈਏ ਭਾਈ।
ਤੇ ਗਾਵਾਂ ਕਿੱਥੇ ਬੰਨੀਆਂ ਵੀਰ ਜੀ ਫਿਰ?
ਆਹ ਨਾਲ ਹੀ ਵਧੀਆ ਜੀ।
ਨਾਲ ਹੀ ਆ ਵੱਛੀ ਆ ਜਾਓ।
ਚਲੋ ਆ ਜਾਓ ਫਿਰ। ਬਾਕੀ ਰੌਣਕ ਪੂਰੀ ਲੱਗੀ ਵੀਰਾਂ ਹੁਣਾਂ ਦੀ, ਆਹ ਦੇਖ ਸਕਦੇ ਜੇ ਪੂਰੀ ਮੰਡੀ ਭਰੀ ਆ।
ਮੰਨਾ ਜੀ।
ਆ ਜਾਣਾ।
ਆਹ ਸਾਰੀਆਂ ਗਾਵਾਂ ਹੀ ਆ ਆਪਣੀਆਂ ਹਨਾ।
ਇਹ ਸਭ ਭਾਜੀ ਆਪਣੇ ਬ੍ਰਾਂਡ ਹੀ ਆਪਾਂ ਖੜੇ, ਜਿੱਦਾਂ ਕਹਿੰਦੇ ਨਾ ਕੈਲਸ਼ੀਅਮ ਦੀ ਫੋਟੋ ਤੇ ਤਸਵੀਰਾਂ ਉਹਦਾ ਖੜੀ।
ਠੀਕ ਆ,
ਇਹ ਬੱਚੀ ਕੋ ਛੱਬੀ ਸਤਾਈ ਕਿਲੋ ਸਟਾਰਟਿੰਗ ਭਾਈ, ਮਤਲਬ ਤਿੰਨਾਂ ਦਿਨਾਂ ਚੌਂ ਦਿਨਾਂ ਸੂਈ ਥੱਲੇ ਚੱਲੀ ਜਾਂਦੀ।
ਚਲੋ ਇੱਕ ਅੱਧੀ ਤੋਰ ਕੇ ਦਿਖਾ ਦਈਏ ਆਪਾਂ।
ਆ ਖੋਲੀ ਵੀਰੇ,
ਆਹ ਦੇਖ ਸਕਦੇ ਜੇ ਸਾਰੇ ਵੀਰ ਜਿਹੜੇ ਆ ਪਸ਼ੂ ਵੇਖਣ ਆਏ ਆ।
ਆ ਖੋਲੀ, ਆ ਛੱਡ ਦੇ, ਆ ਛੱਡ ਦੇ ਵੀਰੇ।
ਤੇ ਮਾਂ ਤੇ ਕਿੰਨਾ ਚਿਰ ਹੋਇਆ, ਕਿੰਨਾ ਚਿਰ ਇਹਨਾਂ ਸੂਈ ਨੂੰ?
ਹਾਂਜੀ, ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ ਤੁਸੀਂ ਭਾਜੀ।
ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ? ਹਫਤਾ ਹੋ ਗਿਆ ਵਾ। ਤੇ ਤੋਰ ਕੇ ਕਰੀ ਤੁਹਾਨੂੰ ਦਿਖਾਈਏ। ਛੱਬੀ ਸਤਾਈ ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਮੁੱਖ ਸੂਆ ਕਿੰਨਾ ਜੇ ਇਹਦਾ?
ਦੂਜਾ ਸੂਆ ਪਾਈ ਦੀ।
ਆਹ ਦੇਖ ਸਕਦੇ। ਉਸ ਤਰ੍ਹਾਂ ਕਿੰਨਾ ਕੁ ਦੁੱਧ ਚਵਾ ਸਕਦੀ ਹੈ?
ਦੁੱਧ ਭਾਈ ਚਵਾ ਜਾਊ ਪੈਂਤੀ ਛੱਤੀ ਕਿਲੋ ਦੇ।
ਲੈ ਜਾ ਵੀਰ ਜੀ। ਤੇ ਇਹਦਾ ਮੰਡੀ 'ਚ ਕੀ ਰੱਖਣਾ ਮੁੱਲ?
ਹਾਂ ਮੁੱਲ ਭਾਈ ਇਹਨਾਂ ਦਾ ਆਪਾਂ ਫੋਨ ਤੇ ਹੀ ਦੱਸਾਂਗੇ ਜੀ ਵੀਰ ਬਣ ਕੇ।
ਅੱਛਾ
ਹਾਂ ਫੋਨ ਤੇ ਕਰਾਂਗੇ ਬੱਚਿਆਂ ਦਾ ਮੁੱਲ।
ਠੀਕ ਹੈ।
ਹਾਂਜੀ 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 ਹਾਂਜੀ।
ਦਿਖਾ ਗੱਬਣਾ ਜੇ ਇਹ ਕਿੰਨੇ ਕੁ ਦੁੱਧ ਵਾਲੀਆਂ ਵਾ?
ਇਹ ਭਾਈ ਵੱਛੀਆਂ ਸਾਡੇ ਕੋਲ ਜਿਹੜੀ ਵੀ ਹੈਗੀ ਆ ਪੈਂਤੀ ਛੱਤੀ ਕਿਲੋ ਤੋਂ ਕੋਈ ਵੱਛੀ ਘੱਟ ਕੋਈ ਵੀ ਨਹੀਂ ਕਿੰਨੀ ਭਾਜੀ।
ਠੀਕ ਆ।
ਹਾਂਜੀ ਜੀ, ਬਾਹਰ ਵਾਲੀਆਂ ਬਾਹਰ ਸਾਰੀਆਂ, ਬਾਕੀ ਦੰਦਾਂ ਦੇ ਵਿੱਚ ਵੱਛੀਆਂ ਭਾਜੀ, ਬ੍ਰਾਂਡ ਹੀ ਸਾਰੇ ਦੇ।
ਆ ਵੀ ਜਿਹੜੀਆਂ ਤੀਹ ਤੋਂ ਬਾਹਰ ਵਾਲੀਆਂ ਹੀ ਆ ਜਿਹੜੀਆਂ ਕੋਈ। ਠੀਕ ਆ, ਆਹ ਦੇਖ ਸਕਦੇ।
ਹਾਂਜੀ
ਕੋਈ ਹੋਰ ਦਿਖਾਈਏ ਤੋਰ ਕੇ ਆਪਾਂ?
ਹਾਂ ਆ ਕੱਢ ਦੇ ਖੀਰੀ ਵੱਛੀ ਭਾਈ ਕੱਢ ਕੇ ਆ ਖੋਲੀ ਵੀਰ।
ਇੱਕ ਆਹ ਵਾਲੀ ਖੀਰੀ ਵੈੜ ਤੋਰ ਕੇ ਦਿਖਾਈ।
ਆਹ ਦੇਖ ਸਕਦੇ ਆ, ਖੀਰੀ ਵੈੜ ਆ ਜਿਹੜੀ। ਇਹਦੇ ਕੋਲ ਕਿੰਨਾ ਜੇ ਤਿਆਰ ਮੌਕੇ ਤੇ?
ਇਹਦੇ ਕੋਲ ਵੱਛੀ ਕੋ ਭਾਈ ਪੱਚੀ ਛੱਬੀ ਕਿਲੋ ਤਿਆਰ ਹੈ ਜੀ।
ਪੰਜੀ ਛੱਬੀ ਲੀਟਰ ਖੀਰੀ ਵੈੜ ਕੋ ਤਿਆਰ ਆ ਮੌਕੇ ਤੇ। ਲੈ ਜਾਓ ਜੀ। ਤੇ ਬਾਕੀ ਖੀਰੀ ਵੈੜ ਆ, ਤਿਆਰ ਚੰਗੀ ਹੋਈ ਆ। ਤੇ ਇਹਦਾ ਮੰਡੀ 'ਚ ਇਹਦਾ ਮੁੱਲ ਦੱਸੀਏ, ਮੰਡੀ 'ਚ ਕੀ ਕਰਦੇ?
ਇਹਦਾ ਇੱਕ ਨੱਬੇ ਦੀ ਦੇ ਦਾਂਗੇ ਵੱਛੀ ਵੀਰੇ।
ਇੱਕ ਨੱਬੇ ਦੀ ਦਾ। ਤੇਰਾ ਦੁੱਧ ਕਿੰਨਾ ਚਵਾਈ ਜਾਊਗੀ?
ਹਾਂਜੀ ਜੀ।
ਤਾਜੀ ਸੂਈ ਚੱਲਦੀ।
ਦੁੱਧ ਪੈਂਤੀ ਛੇ ਕਿਲੋ ਚੌਦੇ, ਖੀਰੀ ਮੂੰਹ ਵੀਰੇ ਵੱਜੇ ਵੱਛੀ ਦੀ।
ਠੀਕ ਆ।
ਹਾਂਜੀ ਹਾਂਜੀ।
ਤੇ ਹੋਰ ਕੋਈ ਬੈਠ ਦਿਖਾਉਣੀ ਤੋਰ ਕੇ?
ਹਾਂ, ਦਿਖਾ ਦੇਣੇ ਵੀਰੇ ਬੱਚੇ ਦੇ ਦੇ।
ਠੀਕ ਆ, ਦਿਖਾਈਏ ਮਾਲ ਚੰਗੀ ਤਰ੍ਹਾਂ ਆਪਾਂ।
ਇੱਥੇ ਆਓ ਜੀ।
ਬਾਕੀ ਆ ਰੌਣਕ ਪੂਰੀ ਲੱਗੀ ਆ।
ਆ ਕਿਹੜੀ ਵੱਛੀ, ਆ ਕਿਹੜੀ ਬਾਰ
ਇਹ ਕਿੰਨੇ ਦੁੱਧ ਵਾਲੀ ਵਿਖਾਉਣੀ ਹੁਣ ਆਪਾਂ?
ਕਰ ਲਿਆ।
ਇਹ ਵੀਰ ਜੀ ਕਿੰਨੇ ਦੁੱਧ ਵਾਲੀ ਜੇ?
ਇਹ ਵੱਛੀ ਵੀਰ ਪੈਂਤੀ ਤੋਂ ਚਾਲੀ ਕਿਲੋ ਚਵਾਊ ਵੱਛੀ ਦੁੱਧ ਦੀਆਂ ਨੇ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਵੈੜ ਸਭ ਤੋਂ ਉੱਚੇ ਮੁੱਲ ਵਾਲੀ ਕਿਹੜੀ ਆ?
ਉੱਚੇ ਮੁੱਲ ਵਾਲੀ ਆਹ ਵੱਛੀ ਭਾਈ ਕਰਦੀਆਂ ਕੱਢੀ ਬਾਹਰ।
ਠੀਕ, ਚਲੋ ਫਿਰ ਇਹੀ ਤੋਰ ਕੇ ਦਿਖਾਈਏ। ਬੜੇ ਕਮਾਲ ਦੀਆਂ ਵੈੜਾਂ ਜਿਹੜੀਆਂ ਸਾਰੀਆਂ ਹੀ, ਤੇ ਸਾਰਾ ਮਾਲ ਫਾਰਮਾਂ ਦਾ ਫਿਰ,
ਫਾ ਆ ਵੱਛੀਆਂ ਜਿੰਨੀਆਂ ਵੀ ਸਾਰੀਆਂ ਵੀਰੇ ਫਾਰਮ ਦੀਆਂ ਦੇ ਦਾਂਗੇ।
ਸਾਰੀਆਂ ਫਾਰਮ ਦੀਆਂ ਹਨਾ।
ਹਾਂਜੀ ਹਾਂਜੀ।
ਬਾਕੀ ਚਲੋ ਵੈੜਾਂ ਆਪ ਵੀ ਦੱਸਦੀਆਂ ਵੀ ਚੰਗੇ ਰਿਕਾਰਡ ਵਾਲੀਆਂ ਵਾ।
ਹਾਂ, ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਇਹ ਆ ਕਿ ਇੱਥੇ ਸਾਰਾ ਕੁਝ ਸਾਹਮਣੇ ਆ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ, ਵੇਖੇ, ਪਾਸ ਕਰੇ, ਦੋ ਟਾਈਮ ਵੇਖ ਲੇ, ਤਿੰਨ ਟਾਈਮ ਵੇਖ ਲੇ।
ਸਾਹਮਣੇ ਸਹੀ ਗੱਲ, ਸਹੀ ਗੱਲ ਬਾਈ ਜੀ। ਹੋਰ ਭਾਈ ਠੀਕ ਹੈ ਜੀ? ਹਾਂ ਵਧੀਆ।
ਆ ਜਾਓ, ਆ ਜਾਓ, ਲੈ ਆਓ। ਬਾਕੀ ਪੂਰੇ ਕਮਾਲ ਦੀ ਵੈੜ ਆ ਜਿਹੜੀ ਇਹ ਵੀ, ਥਣਾਂ ਦਾ ਸਾਈਜ਼ ਗੈਪ ਸਾਰਿਆਂ ਪੱਖਾਂ 'ਚ ਜਿਹੜੀ ਪੂਰੀ ਆ। ਔਰ ਰਣਜੀਤ ਭਾਈ ਠੀਕ ਠਾਕ ਜੇ? ਚਲੋ ਵਧੀਆ ਚਾਹੀਦਾ ਜੇ। ਤੇ ਇਹਦਾ ਮੰਡੀ 'ਚ ਕੀ ਮੁੱਲ ਆ ਫਿਰ?
ਇਹ ਵੀ ਬਈ ਵੱਛੀ ਮੁੱਲ ਭਾਵੇਂ ਸਾਢੇ ਤਿੰਨ ਕਰਾ ਲਈ, ਪਰ ਢਾਈ ਲੱਖ ਦੀ ਵੱਛੀ ਜੈਸ ਨੂੰ ਦਵਾਂਗੇ ਜੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਮੰਡੀ 'ਚ ਇਹ ਆ ਕਿ ਮਾਲ ਸਾਰਾ ਹੀ ਚੰਗੇ ਤੋਂ ਚੰਗਾ ਆਇਆ ਹੁੰਦਾ ਵਾ, ਤੇ ਜਿਹਨੇ ਵੀ ਖਰੀਦਣਾ ਉਹ ਆਪਣਾ ਇੱਥੇ ਆਵੇ ਹਨਾ, ਵੇਖੇ।
ਆ ਭਾਈ ਇੱਥੇ ਤਸੱਲੀ ਕਰਕੇ ਖੜੇ, ਜਿੱਦਾਂ ਵੀ ਕਿਨੇ ਖੜਨਾ ਭਾਈ ਜੀ।
ਹੂੰ ਹੂੰ। ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀ ਇਹੋ ਹੀ ਆ ਵੀਰ ਜੀ ਜਿਹੜੀ ਗੱਲ ਕਰਨ ਵਾਲੀ ਆ। ਮਾਲ ਆਪਣੇ ਕੋ ਚੜ੍ਹ ਤੋਂ ਚੜ੍ਹ, ਜੇ ਮੱਝ ਕਿਸੇ ਨੇ ਲੈਣੀ ਹੋਵੇ, ਮੈਂ ਇੱਥੇ ਮਾਂ ਦਾ ਦੁੱਧ ਦਾ ਭੁਲੇਖਾ ਨਿਕਲ ਸਕਦਾ ਭਾਜੀ।
ਚੰਗੀ ਤੋਂ ਚੰਗੀ ਮਿਲ ਜੂਗੀ।
ਇਹ ਖਾੜਾ ਲੱਗਾ ਤੇ ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਆ। ਉਹੀ ਉਹੀ ਹੁਣੇ ਆਪਾਂ ਗੱਲ ਕਰਨੇ ਵੀ ਇੱਥੇ ਸਾਰੇ ਜਿਹੜੇ ਆ ਆਪਣੇ ਆਪ 'ਚ ਜਿਹੜੇ ਪੂਰੇ ਚੰਗੇ ਚੰਗੇ ਬੰਦੇ ਆਏ ਆ।
ਮੈਂ ਮੈਂ ਨਾ ਸਭ ਦਾ ਭਾਜੀ ਹਰ ਜਿਹੜਾ ਵੀ ਮੰਡੀ 'ਚ ਆਉਂਦਾ ਨਾ ਭਾਜੀ, ਉਹ ਘਰੋਂ ਤਿਆਰੀ ਕਰਕੇ ਪੂਰੀ ਫੁੱਲ ਹੀ ਆਉਂਦਾ ਵੀਰ ਜੀ।
ਤੇ ਹੂੰ, ਹਾਂਜੀ ਹਾਂਜੀ ਹਾਂਜੀ, ਪਤਾ ਤੇ ਇੱਥੇ ਆਏ ਪਤਾ ਲੱਗਦਾ ਵਾ ਵੀ।
ਇੱਥੇ ਆਣ ਕੇ ਪਤਾ ਲੱਗਦਾ ਭਾਈ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ, ਇਹ ਆ ਕਿ
ਇੱਥੇ ਇੱਥੇ ਜਿਹੜੇ ਵੀ ਗਾਹਕ ਸਾਡੇ ਕੋਲ ਲੈਂਦਾ, ਇਹ ਕਦੇ ਕਹਿੰਦੇ ਆ ਵੀ ਇਹ ਨਾ ਤੁਸੀਂ ਆਖੋ ਵੀ ਅੱਜ ਇਹਨਾਂ ਡੱਕੀਆਂ ਹੋਈਆਂ ਵੀ ਜਾਂ ਬਾਜ਼ਾਰ ਤੇ ਲੱਗੀਆਂ, ਕਿੱਦਾਂ ਵੀ ਲੱਗੀਆਂ।
ਹਾਂਜੀ ਹਾਂਜੀ ਹਾਂਜੀ
ਸਾਡੇ ਕੋਲ ਭਾਈ ਕੰਡਾ ਅੰਦਰ ਪਿਆ, ਸਾਡੇ ਕੋਲ ਦੋ ਟਾਈਮ ਤਿੰਨ ਟਾਈਮ ਮਿਲ ਕੇ ਕਰਕੇ ਆਪਾਂ ਦਿੰਦੇ ਆ। ਜੇ ਵੀਹ ਕਿਲੋ ਰੱਖਾਂਗੇ, ਵੀਹ ਕਿਲੋ ਨਾਲ ਮਿਣ ਕੇ ਦੁੱਧ ਦੇਵਾਂਗੇ, ਤੇ ਜੇ ਪੰਦਰਾਂ ਹੋਊ ਤਾਂ ਸਾਡੇ ਮੈਂ ਥੱਲੇ ਪੰਦਰਾਂ ਕਿਲੋ ਦੁੱਧ ਉਹ ਤਿਆਰ ਹੋਊਗਾ ਜੀ।
ਹਾਂਜੀ ਹਾਂਜੀ। ਬਾਕੀ ਇਹ ਮੰਡੀ ਇਹੀ ਆ ਕਿ ਦੋ ਟਾਈਮ ਆਪਾਂ ਚਵਾਈ ਕਰਕੇ ਲਿਜਾ ਸਕਦੇ ਰਮਾਨ ਨਾਲ।
ਹਾਂਜੀ, ਇੱਕੋ ਮਿੰਟ ਕਰਨੀ ਗੱਲ ਆ। ਆ ਦੇਖ ਲਓ ਜੀ।
ਬਾਕੀ ਜਿਹੜੇ ਗਾਹਕ ਹੈ ਮਾਲ ਖਰੀਦਣ ਨੂੰ ਉਡੀਕਣ ਦੇ ਆ, ਟਾਈਮ ਆਪਾਂ ਵੀਰ ਜੀ ਉਹਨਾਂ ਦਾ ਕਾਫੀ ਲੈ ਲਿਆ ਵਾ।
ਹਾਂ ਹਾਂਜੀ ਹਾਂਜੀ ਜੀ।
ਤੇ ਠੀਕ ਆ ਵੀਰ ਜੀ, ਫਿਰ ਖਤਮ ਕਰੀਏ ਨਾ, ਤੁਸੀਂ ਵੀ ਕਰਨਾ ਆਪਣਾ ਮਾਲ ਸਾਰੇ ਵੇਚਣਾ ਵਾ।
ਹਾਂ ਹਾਂ ਠੀਕ ਹੈ ਵੀਰ ਜੀ ਸਰ। ਹਾਂ ਹਾਂ ਠੀਕ ਹੈ ਵੀਰ ਜੀ।
ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੁਹਾਡਾ ਟਾਈਮ ਕੱਢਿਆ ਤੁਸੀਂ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।